ਕਿਹਾ ਜਾਂਦਾ ਹੈ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਕਹਾਵਤ ਕਿਤੇ ਨਾ ਕਿਤੇ ਸੱਚ ਹੈ, ਕਿਉਂਕਿ ਪੰਜਾਬੀਆਂ ਦਾ ਇੱਕ ਸ਼ੌਂਕ ਘੋੜਾ ਪਾਲਣ ਦਾ ਵੀ ਹੈ। ਰਾਜਿਆਂ ਮਹਾਰਾਜਿਆਂ ਦੇ ਵੇਲੇ ਤੋਂ ਚੱਲਦੇ ਆ ਰਹੇ ਘੋੜਾ ਪਾਲਣ ਦੇ ਰਿਵਾਜ ਹੁਣ ਪੰਜਾਬ ਦੇ ਵਿੱਚ ਘੋੜਾ ਪਾਲਕਾਂ ਦੇ ਸ਼ੌਂਕ ਦੇ ਨਾਲ-ਨਾਲ ਉਹਨਾਂ ਦਾ ਸਹਾਇਕ ਧੰਦਾ ਵੀ ਬਣਦਾ ਜਾ ਰਹੇ ਨੇ। ਇਸ ਦੇ ਚੱਲਦੇ ਹੀ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ 6ਵਾਂ ਹਾਰਸ ਸ਼ੋਅ ਕਰਵਾਇਆ ਗਿਆ, ਜਿਸ ਦੇ ਵਿੱਚ ਪੰਜਾਬ ਤੋਂ ਇਲਾਵਾ ਵੱਖ-ਵੱਖ ਸੂਬਿਆਂ ਦੇ ਕਰੀਬ 200 ਤੋਂ ਜ਼ਿਆਦਾ ਘੋੜੇ ਘੋੜੀਆਂ, ਜਿਨ੍ਹਾਂ ਦੇ ਵਿੱਚ ਨੁਕਰਾ ਮਾਰਵਾੜੀ ਘੋੜਿਆਂ ਨੇ ਹਿੱਸਾ ਲਿਆ ਤੇ ਉਹਨਾਂ ਦੇ ਮੁਕਾਬਲੇ ਵੀ ਕਰਵਾਏ ਗਏ। ਤੇ ਜੇਕਰ ਗੱਲ ਕੀਤੀ ਜਾਵੇ ਕੀਮਤ ਦੀ, ਤਾਂ 3 ਲੱਖ ਤੋਂ ਲੈ ਕੇ 3 ਕਰੋੜ ਤੱਕ ਦੀ ਕੀਮਤ ਦੇ ਘੋੜੇ ਇੱਥੇ ਦੇਖਣ ਨੂੰ ਮਿਲੇ। ਇਸ ਮੇਲੇ ਵਿੱਚ ਕਾਲਾ ਕਾਂਟਾ, ਬਾਹੂਬਲੀ, ਰੁਸਤਮ ਅਤੇ ਪਦਮ ਵਰਗੇ ਨਾਮੀ ਘੋੜੇ, ਜਿਨ੍ਹਾਂ ਦੀ ਕੀਮਤ ਕਰੋੜਾਂ ਦੇ ਵਿੱਚ ਲੱਗ ਚੁੱਕੀ ਹੈ, ਉਹ ਦੇਖਣ ਨੂੰ ਮਿਲੇ। ਉੱਥੇ ਹੀ ਇਸ ਮੌਕੇ ਪਦਮ ਘੋੜੇ ਦੇ ਮਾਲਕ, ਜਿਸ ਦੀ ਉਮਰ ਘੱਟ ਹੈ ਪਰ ਉਸ ਦਾ ਕੱਦ ਕਾਫੀ ਉੱਚਾ ਹੈ, ਪਦਮ ਨਾਂ ਦਾ ਇਹ ਸਫੇਦ ਘੋੜਾ ਪੂਰੇ ਹਾਰਸ ਸ਼ੋਅ ਦੇ ਵਿੱਚ ਖਿੱਚ ਦਾ ਕੇਂਦਰ ਬਣਿਆ ਰਿਹਾ। ਉੱਥੇ ਹੀ ਪਦਮ ਘੋੜੇ ਦੇ ਮਾਲਕ ਜਸਪਾਲ ਸਿੰਘ ਦਾ ਕਹਿਣਾ ਹੈ ਕਿ ਇਸ ਦੀ ਕੀਮਤ ਕਰੋੜਾਂ ਦੇ ਵਿੱਚ ਲੱਗ ਚੁੱਕੀ ਹੈ, ਪਰ ਉਹ ਉਹਨਾਂ ਦਾ ਕਮਾਊ ਪੁੱਤ ਹੈ, ਇਸ ਲਈ ਉਹ ਨਾਟ ਫੋਰ ਸੇਲ ਹੈ। ਉਹਨਾਂ ਇਹ ਵੀ ਦੱਸਿਆ ਕਿ ਨਾਮੀ ਫਿਲਮ ਅਦਾਕਾਰ SALMAN KHAN ਵੀ ਉਹਨਾਂ ਦੇ ਕੋਲੋਂ ਘੋੜਾ ਲਿਜਾ ਚੁੱਕੇ ਨੇ।
ਜਿਹੜਾ ਵਛੇਰਾ ਸਾਡਾ ਇਹ ਘੋੜਾ, ਇਹ ਪਦਮ ਹੈ ਜੀ। ਇਹਦੀ ਉਮਰ 4 ਸਾਲ ਤੋਂ 2 ਮਹੀਨੇ ਘੱਟ ਹੈ ਜੀ ਹਜੇ ਤੱਕ, ਜੋ ਕਿ ਸਪੌਟਲੈਸ ਹੈ, ਬਿਲਕੁਲ ਕਿਤੇ ਕੋਈ ਦਾਗ ਨਹੀਂ ਜੀ। ਬਾਕੀ ਬਰੀਡਿੰਗ ਲਈ ਘੋੜੀ ਬਹੁਤ ਜ਼ਿਆਦਾ ਮੇਕ ਹੋ ਰਹੀ ਹੈ ਜੀ, ਕਿਉਂਕਿ ਜਿਹੜੀ ਇਹਦੀ ਸਪੌਟਲੈਸ ਸੁੰਦਰਤਾ, ਉਹ ਬਾਈ ਜੀ ਤੁਸੀਂ ਵੀ ਦੇਖੋ, ਤੁਹਾਨੂੰ ਆਪ ਨੂੰ ਚੰਗੀ ਲੱਗਦੀ ਹੈ ਤਾਂ ਹੀ ਆਪਾਂ ਇਹਦੀ ਵੀਡੀਓ ਬਣਾਉਨੇ ਆ। ਇਸ ਕਰਕੇ ਸਪੌਟਲੈਸ, ਬਣਤਰ ਚੰਗੀ, ਘੋੜਾ ਵੱਡਾ ਜੀ, ਸਾਰੀਆਂ ਜੋ ਹੈ ਖਾਸੀਅਤ ਹੈ ਜੀ।
ਤੇ ਹੁਣ ਤੱਕ ਇਹ ਜਿਹੜੇ ਇਹ ਆ ਵੀ ਇਹ ਬਾਹਰ ਦੇ ਕੋਈ ਬਾਲੀਵੁੱਡ ਦੇ ਬੰਦੇ ਵੀ ਲੈ ਕੇ ਗਏ ਤੁਹਾਡੇ ਕੋਲ ਵੀ?
ਹਾਂਜੀ, ਆਪਣੇ ਤੋਂ SALMAN KHAN ਜੀ ਦਾ ਜਿਹੜੇ ਨਾਲ ਬ੍ਰਦਰ ਕੰਮ ਕਰਦੇ ਪ੍ਰਸ਼ਾਂਤ ਜੀ, ਉਦੋਂ ਬਾਈ ਸਲਮਾਨ ਜੀ ਨਾਲ ਗੱਲ ਹੋਈ ਸੀ ਆਪਣੀ ਵੀਡੀਓ ਕਾਲ ਤੇ। ਵੈਸੇ ਆਪਾਂ ਘਰੇ ਵੀ ਜਾ ਕੇ ਆਏ ਆ, ਮਿਲ ਕੇ ਆਏ ਆ ਉੱਥੇ। ਆਪਣੇ ਤੋਂ ਬੇਤਾਬ ਘੋੜਾ ਲੈ ਕੇ ਗਏ ਆ ਜੀ। ਵੈਸੇ ਘੋੜੀਆਂ ਵੀ ਦੋ ਤਿੰਨ ਗਈਆਂ, ਪਰ ਉਹ ਘੋੜਾ ਫੇਮਸ ਹੈ ਜੀ। ਉਹਦੇ ਬੱਚੇ ਵੀ ਹਰੇਕ ਰਿੰਗ 'ਚ ਤਕਰੀਬਨ 4-5 ਬੱਚੇ ਹਰੇਕ ਰਿੰਗ 'ਚ ਆਉਂਦੇ ਆ ਜੀ ਉਹਦੇ ਜੀ ਬ੍ਰਦਰ।
ਕੋਈ ਖਾਸ ਡਾਈਟ ਇਹਦੀ?
ਡਾਈਟ ਦਾ ਇਸ ਤਰ੍ਹਾਂ ਜੀ, ਉਹ ਤਾਂ ਆਪਣੀ ਪਰਦੇ ਦੀ ਡਾਈਟ ਹੈ ਜੀ, ਆਪਾਂ ਆਪ ਖੁਦ ਦਿੰਦੇ ਆ ਜੀ। ਬਾਕੀ ਦਾ ਛੋਲੇ ਹੋ ਗਏ, ਜਮੀ ਹੈ, ਜੌਂ ਹੈ ਜੀ, ਦੇਸੀ ਘਿਓ ਹੈ ਜੀ, ਉਹ ਤਕਰੀਬਨ ਕਦੇ ਬੰਦ ਨਹੀਂ ਕਰਦੇ ਜੀ। ਇਸ ਕਰਕੇ ਘੋੜਾ ਜਿਹੜਾ ਵਾ ਤੋਂ ਹੈਵੀ ਬਾਡੀ, ਬੋਨ ਸਟਰਕਚਰ ਦਾ ਮਜ਼ਬੂਤ ਬਣਦਾ ਜੀ।
ਸ਼ੌਂਕ ਵਜੋਂ ਕਰ ਰਹੇ ਹੋ, ਸਹਾਇਕ ਧੰਦਾ ਹੈ?
ਦੋਨੇ ਕੰਮ ਹੀ ਆ ਜੀ, ਇੱਕ ਸਹਾਇਕ ਧੰਦਾ ਵੀ ਹੈ ਜੀ, ਇੱਕ ਸ਼ੌਕ ਵੀ ਹੈ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਭਰਾ ਨੂੰ ਸ਼ੌਕ ਸੀ ਦਾਰਾ ਸਿੰਘ ਨੂੰ। ਸਾਡਾ ਵੀ ਪਿਤਾ ਪੁਰਖੀ ਕੰਮ ਹੈ ਜੀ, ਸ਼ੌਕ ਹੈ ਪਹਿਲਾਂ ਤੋਂ, ਪਰ ਇਹਨਾਂ ਨੇ ਜਦੋਂ ਇਹ ਪੈਦਾ ਹੋਇਆ, ਇਹਨਾਂ ਨੇ ਕਿਹਾ ਬਾਈ ਜੀ ਤੁਸੀਂ ਉੱਥੇ ਲੈ ਜਾਓ ਵੀ ਉੱਥੇ ਉਹਦੀ ਪਰਵਰਿਸ਼ ਵੀ ਸਹੀ ਹੋ ਜਾਊ। ਬਾਕੀ ਬਰੀਡਿੰਗ ਦਾ ਕੰਮ ਵੀ ਇੱਥੇ ਵੱਧ ਹੈ, ਕਿਉਂਕਿ ਸਾਡੇ ਇੱਕ ਸੈਂਟਰ ਬਹੁਤ ਚੰਗਾ ਜੀ ਬਰੀਡਿੰਗ ਵਾਲੇ।
ਇਹ ਕਿਸ ਘੋੜੇ ਦੇ?
ਇਹ ਸਮੁੰਦਰ ਘੋੜੇ ਦਾ ਜੀ, ਮਿੰਟੂ ਵਾਲੇ ਸਮੁੰਦਰ ਘੋੜੇ ਦਾ ਜੀ।
ਹਾਂਜੀ।
ਅਗਰ ਕੀਮਤ ਦੀ ਗੱਲ ਕੀਤੀ ਜਾਵੇ ਤਾਂ?
ਕੀਮਤ ਤਾਂ ਇਸ ਤਰ੍ਹਾਂ ਜੀ, ਅਣਮੁੱਲੇ ਹੀਰੇ ਆ ਜੀ, ਕੀਮਤ ਤਾਂ ਇਹਨਾਂ ਦੀ ਵੈਸੇ ਕੋਈ ਵੀ ਨਹੀਂ, ਪਰ ਜੇਕਰ ਫਿਰ ਵੀ ਸੋਚਦੇ ਆਪਾਂ ਨੂੰ 3 ਕਰੋੜ ਤੱਕ ਦੀ ਆਫਰ ਆ ਚੁੱਕੀ, ਵਰਨਾ ਆਪਾਂ ਨੋਟ ਫਾਰ ਸੇਲ ਹੈ ਜੀ। ਜੀ ਬ੍ਰਦਰ।
ਉਧਰ ਦੂਜੇ ਪਾਸੇ ਇਸ ਹਾਰਸ ਸ਼ੋਅ ਦੇ ਪ੍ਰਬੰਧਕ ਕੁਸ਼ਲਦੀਪ ਸਿੰਘ ਢਿੱਲੋਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਹਰ ਸਾਲ ਫਰੀਦਕੋਟ ਦੇ ਵਿੱਚ ਹਾਰਸ ਸ਼ੋਅ ਸਟੇਟ ਲੈਵਲ ਤੇ ਕਰਵਾਇਆ ਜਾਂਦਾ। ਉਹਨਾਂ ਕਿਹਾ ਕਿ ਨੁਕਰੇ ਅਤੇ ਮਾਰਵਾੜੀ ਘੋੜਿਆਂ ਦੀ ਕੀਮਤ ਲੱਖਾਂ ਤੋਂ ਲੈ ਕੇ ਕਰੋੜਾਂ ਤੱਕ ਹੁੰਦੀ ਹੈ, ਜਿਸ ਦੀ ਵਜ੍ਹਾ ਦੇ ਨਾਲ ਇਹ ਅੱਜ ਇੱਕ ਬਿਹਤਰੀਨ ਸਹਾਇਕ ਧੰਦਾ ਬਣਦਾ ਜਾ ਰਿਹਾ ਹੈ।
ਇਹ ਛੇਵਾਂ ਮਾਰਵਾੜੀ ਸ਼ੋਅ ਹੈ ਅਤੇ ਇਸ ਮਾਰਵਾੜੀ ਤੇ ਨੁਕਰਿਆਂ ਦਾ ਜਿਹੜਾ ਸ਼ੋਅ ਹੋ ਰਿਹਾ ਹੈ, ਇਹ ਬੇਸਿਕਲੀ ਅਸੀਂ ਤਾਂ ਪ੍ਰਮੋਟ ਕਰਦੇ ਹਾਂ ਆਪਦੀ ਸੁਸਾਇਟੀ ਵੱਲੋਂ ਤਾਂ ਕਿ ਜ਼ਿਮੀਂਦਾਰਾਂ ਦਾ ਇੱਕ ਸਹਾਇਕ ਧੰਦਾ ਹੈ। ਤੁਸੀਂ ਦੇਖੋ, ਦੂਰੋਂ ਦੂਰੋਂ ਹਰੇਕ ਪਿੰਡ ਚੋਂ ਜ਼ਿਮੀਂਦਾਰ ਲੈ ਕੇ ਆਏ ਹੋਏ ਆ ਆਪਦੇ ਜਾਨਵਰ। ਸੋ ਇੱਕ ਕਿਸਮ ਦਾ ਜਿਵੇਂ ਪੋਲਟਰੀ ਹੈ, ਜਿਵੇਂ ਡੇਅਰੀ ਫਾਰਮਿੰਗ ਹੈ, ਇਹ ਵੀ ਜ਼ਿਮੀਂਦਾਰਾਂ ਦਾ ਸਹਾਇਕ ਧੰਦਾ, ਜ਼ਿਮੀਂਦਾਰਾਂ ਦਾ ਇੱਕ ਕਿਸਮ ਦਾ ਇਹ ਉਹਨਾਂ ਦੀ ਆਮਦਨ ਦਾ ਜ਼ਰੀਆ ਹੈ। ਸੋ ਉਹਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਇਹ ਛੇਵਾਂ ਵੱਡਾ ਸ਼ੋਅ ਕਰਾ ਰਹੇ ਹਾਂ।
ਸਰ, ਕਿੱਥੋਂ ਕਿੱਥੋਂ ਘੋੜੇ ਇੱਥੇ?
ਘੋੜੇ ਜੀ ਮਹਾਰਾਸ਼ਟਰ, ਘੋੜੇ ਗੁਜਰਾਤ, ਰਾਜਸਥਾਨ, ਹਰਿਆਣਾ, ਪੰਜਾਬ ਚੋਂ ਆਏ।
ਕੁਝ ਖਾਸ ਕਿਸਮ ਦੇ ਮਹਿੰਗੇ ਘੋੜੇ ਵੀ ਇੱਥੇ ਆਏ?
ਘੋੜੇ ਮਹਿੰਗੇ ਸਸਤੇ ਤਾਂ ਚਲੋ ਉਹ ਤਾਂ ਘੋੜੇ ਘੋੜੇ ਤੇ ਡਿਪੈਂਡ ਕਰਦਾ, ਪਰ ਬੇਸਿਕਲੀ ਮਾਰਵਾੜੀ ਨਸਲ ਅਤੇ ਨੁਕਰਾ ਨਸਲ, ਦੋ ਨਸਲ।
ਦੱਸ ਦਈਏ ਕਿ 4 ਦਿਨ ਚੱਲਣ ਵਾਲੇ ਇਸ ਹਾਰਸ ਸ਼ੋਅ ਦੇ ਵਿੱਚ ਵਿਜੇਤਾ ਘੋੜੇ ਦੇ ਮਾਲਕ ਨੂੰ ਕਾਰ ਅਤੇ ਮੋਟਰਸਾਈਕਲ ਦੇ ਕੇ ਜੇਤੂ ਐਲਾਨਿਆ ਗਿਆ। Bureau report, Jagbani TV.